ਅਕਾਲ ਤੇ ਅਸਲਾਮ ਅਲੈਕਮ ਸਾਰੇ ਵੀਰਾਂ ਤੇ ਭੈਣਾਂ ਨੂੰ। ਉਮੀਦ ਕਰਦਾ ਜੀ ਸਾਰੇ ਵਧੀਆ ਹੋਵੋਗੇ। ਤੇ ਅੱਜ ਤੁਸੀਂ ਸਾਡਾ ਥੰਬਨੇਲ ਤੇ ਟਾਈਟਲ ਪੜ੍ਹ ਲਿਆ ਹੋਣਾ ਤੇ ਅੱਜ ਅਸੀਂ ਸ੍ਰੀ guru ram das ਜੀ ਦੇ ਜਨਮ ਸਥਾਨ ਜਾ ਰਹੇ ਹਾਂ ਤੇ ਇਸ ਟਾਈਮ ਅਸੀਂ ਕਿੱਥੇ ਖੜੇ ਹਾਂ?
ਇਸ ਟਾਈਮ ਕਸ਼ਮੀਰੀ ਗੇਟ lahore ਦੇ ਜਿਹੜੇ ਬਾਰਾਂ ਗੇਟਾਂ ਨੇ, ਤੇਰਾਂ ਗੇਟ ਨੇ ਮੇਰੇ ਖਿਆਲ ਨਾਲ, ਤੇਰਾਂ ਗੇਟਾਂ ਦੇ ਵਿੱਚੋਂ ਇੱਕ ਗੇਟ ਹੈ, ਵਨ ਆਫ the most ਕਹਿ ਲਓ ਹੈ ਕਿ ਫੇਮਸ ਗੇਟ। ਇਹ ਗੇਟ ਦੇ ਅੰਦਰ ਆਜ਼ਮ ਮਾਰਕੀਟ ਮੌਜੂਦ ਹੈ, ਜਿਹੜੀ lahore ਦੀ ਸਭ ਨਾਲੋਂ ਵੱਡੀ ਕੱਪੜਿਆਂ ਦੀ ਮਾਰਕੀਟ ਮੰਨੀ ਜਾਂਦੀ ਹੈ ਤੇ ਇਹਦੇ ਵਿੱਚ ਹੀ ਸ੍ਰੀ guru ram das ji ਦਾ ਜਨਮ ਸਥਾਨ ਹੈਗਾ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਤੇ ਰੋਹਿਤ ਸਾਹਿਬ, ਇਸ ਨੂੰ ਅਸੀਂ ਨਿੱਕੇ ਹੁੰਦੇ ਅਸੀਂ ਇੱਥੇ ਆਉਂਦੇ ਸੀ ਤੇ ਸਾਨੂੰ ਗੇਟ ਨਹੀਂ ਸੀ ਪਤਾ ਹੁੰਦਾ, ਅਸੀਂ ਇਹਨੂੰ ਗੰਨਿਆਂ ਦਾ ਗੇਟ ਕਹਿੰਦੇ ਸੀ। ਇਹ ਇੱਥੇ ਜਿੰਨੇ ਵੀ ਗੇਟ ਹੈਗੇ ਨੇ, ਤੁਸੀਂ ਚੈੱਕ ਕਰੋ, ਗੰਨਿਆਂ ਦੇ ਸਟਾਲ ਲੱਗੇ ਨੇ ਤੇ ਜਿਹਨੂੰ ਗੰਨਿਆਂ ਦਾ ਗੇਟ ਕਹਿੰਦੇ ਆ। ਕਸ਼ਮੀਰੀ ਗੇਟ ਨਹੀਂ, ਗੰਨਾ ਗੇਟ। ਚਲੋ ਭਾਜੀ,
ਹਾਂ, ਗੰਨਾ ਗੇਟ। ਹੁਣ ਅਸੀਂ ਚੱਲਦੇ ਹਾਂ ਅੱਗੇ ਤੇ ਤੁਹਾਨੂੰ ਅਹ, ਦਿਖਾਉਂਦੇ ਹਾਂ। ਹੁਣ ਅਸੀਂ ਬਿਲਕੁਲ gurdwara ਸਾਹਿਬ ਦੇ ਗੇਟ ਦੇ ਸਾਹਮਣੇ ਪਹੁੰਚ ਚੁੱਕੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਤੇ ਸਾਡੇ ਨਾਲ ਬਲਰਾਜ ਵੀ ਮੌਜੂਦ ਹੈ।
ਆਓ ਜੀ, ਚੱਲਦੇ ਹਾਂ, ਸ੍ਰੀ guru ram das ji ਦੇ ਜਨਮ ਸਥਾਨ ਦਾ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਤੇ ਆਓ ਜੀ, ਬਣੇ ਰਹੋ, ਚੱਲੀਏ।
ਹੁਣ ਅਸੀਂ gurdwara ਸਾਹਿਬ ਦੇ ਅੰਦਰ ਐਂਟਰ ਕਰ ਗਏ ਹਾਂ ਤੇ
ਇਹ ਜੀ ਤੁਹਾਡੇ ਲੈਫਟ ਹੈਂਡ ਸਾਈਡ ਤੁਸੀਂ ਦੇਖ ਸਕਦੇ ਹੋ, ਛੋਟਾ ਜਿਹਾ ਜੋੜਾ ਘਰ ਬਣਾਇਆ ਜੁੱਤੀਆਂ ਵਾਸਤੇ। ਤੇ ਇਹ ਤੁਸੀਂ ਅੱਗੇ ਆਓ ਤੇ ਇਹ ਲੰਗਰ ਹਾਲ ਤੇ ਸਾਡੇ ਸੇਵਾਦਾਰ ਲੰਗਰ ਦੀ ਤਿਆਰੀ ਕਰ ਰਹੇ ਨੇ ਤੇ ਇੱਥੇ ਚੌਵੀ ਘੰਟੇ ਲੰਗਰ ਅਵੇਲੇਬਲ ਹੁੰਦਾ ਹੈ। ਤੇ ਜਨਮ ਸਥਾਨ ਸ੍ਰੀ guru ram das ji ਦਾ ਉੱਪਰ ਹੈਗਾ ਤੇ ਆਪਾਂ ਚਲੋ ਉੱਪਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਹੁਣ ਅਸੀਂ ਉੱਪਰ ਆ ਗਏ ਹਾਂ ਤੇ ਸਾਡੇ ਬਿਲਕੁਲ ਸਾਹਮਣੇ guru ram das ਦਾ ਸਥਾਨ ਹੈਗਾ ਜੀ, ਆਹ ਦੇਖ ਸਕਦੇ ਹੋ।
ਤੇ ਹੁਣ ਜੀ ਰੋਹਿਤ ਸਾਹਿਬ, ਅਸੀਂ ਅੰਦਰ ਚੱਲਦੇ ਹਾਂ ਤੇ ਅੰਦਰ ਜਾ ਕੇ ਸੰਗਤਾਂ ਨੂੰ ਵਿਖਾਉਂਦੇ ਹਾਂ ਜਿੱਥੇ ਸ੍ਰੀ guru ram das ji ਦਾ ਜਿਸ ਜਗ੍ਹਾ ਤੇ ਪ੍ਰਕਾਸ਼ ਹੋਇਆ ਸੀ, ਅਸੀਂ ਉਸ ਜਗ੍ਹਾ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਆਸ਼ ਹੋਇਆ ਸੀ।
ਤੇ ਆਓ ਜੀ, ਬਣੇ ਰਹੋ।
ਇਹ ਬਿਲਕੁਲ ਹੀ ਗੇਟ ਦੇ ਉੱਪਰ ਵੀ ਲਿਖਿਆ ਹੋਇਆ ਹੈ, janam asthan ਸ੍ਰੀ guru ram das ਜੀ, ਚੂਨਾ ਮੰਡੀ, lahore.
ਚੂਨਾ ਮੰਡੀ ਦਾ ਇਹ ਮਾਰਕੀਟ ਨੂੰ ਪਹਿਲੇ ਚੂਨਾ ਮੰਡੀ ਵੀ ਕਿਹਾ ਜਾਂਦਾ ਸੀ।
ਤੇ
ਚੂਨਾ ਪੁਰਾਣੇ ਜ਼ਮਾਨੇ 'ਚ ਆਟਾ ਹੁੰਦਾ ਸੀ ਤੇ ਆਟੇ ਦੀ ਮੰਡੀ ਸੀ ਇਹ। ਤੇ ਹੁਣ ਤੇ ਕਾਫੀ ਜਿਹੜਾ ਨਾ ਚੇਂਜ ਹੋ ਗਿਆ। ਤੇ ਇਹ ਨਿਸ਼ਾਨ ਸਾਹਿਬ ਨੇ ਤੇ ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਇਹ ਨਿਸ਼ਾਨ ਸਾਹਿਬ ਵੀ ਹੈਗਾ ਹੈ ਜੀ।
ਜਿਹੜੇ ਵੀ ਤੁਸੀਂ ਗੁਰਦੁਆਰੇ ਜਾਓਗੇ, ਤੁਹਾਨੂੰ ਨਿਸ਼ਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦਿੱਤੀ ਜਿਹੜੀ ਬਖਸ਼ਿਸ਼ ਹੈ ਸਾਨੂੰ, ਉਹ ਤੁਹਾਨੂੰ ਹਰ ਪਾਸੇ ਨਜ਼ਰ ਆਏਗੀ। ਤੇ ਆਓ ਜੀ, ਚੱਲਦੇ ਹਾਂ ਅੰਦਰ।
ਤੁਸੀਂ ਦੇਖ ਸਕਦੇ ਹੋ ਕਿ ਇਹੀ ਉਹ ਹੀ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਜੀ ਦਾ ਜਨਮ ਹੋਇਆ ਸੀ, guru ram das ਜੀ ਦਾ। ਤੇ ਤੁਹਾਨੂੰ ਪਵਿੱਤਰ ਜਗ੍ਹਾ ਦਿਖਾਈ ਹੈ ਤੇ ਇਹ ਉਹੀ ਪਵਿੱਤਰ ਜਗ੍ਹਾ ਹੈ ਜਿੱਥੇ guru ram das ਜੀ ਨੂੰ ਪਹਿਲੀ ਦਫਾ ਇਸ਼ਨਾਨ ਕਰਵਾਇਆ ਗਿਆ ਸੀ। ਤੁਸੀਂ ਵੇਖ ਸਕਦੇ ਹੋ।
ਤੇ ਇਹ ਨਾਲ ਸਾਹਮਣੇ ਜੋਤ ਜਗਾਈ ਜਾਂਦੀ ਹੈ ਜੀ।
ਤੇ ਉਸ ਸਾਈਡ ਚਲੀਏ ਤੇ ਉਸ ਸਾਈਡ ਗੁਰੂ ਮਹਾਰਾਜ ਜੀ ਦਾ ਸੁਖਾਸਨ ਸਥਾਨ ਹੈ ਉਸ ਸਾਈਡ।
ਸੁਖਾਸਨ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਈਏ। ਤੇ ਇਹ ਜੀ ਉਹ ਸੁਖਾਸਨ ਸਥਾਨ ਹੈ ਜਿੱਥੋਂ ਸੁਬਾਹ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ।
ਤੇ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਜਾਵੇ ਕਿ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਜੋ ਬਿਲਡਿੰਗ ਹੈ, ਇਹ ਨਾ ਗੁਰਦੁਆਰਾ ਸ੍ਰੀ ਹਰਮੰਦਰ ਜੈਸੀ ਮਿਲਦੀ ਜੁਲਦੀ ਹੈ। ਤੇ ਉਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਚੀਜ਼ ਦਿਖਾਈਏ, ਇਹ ਬਿਲਕੁਲ ਉਹੀ ਪੁਰਾਣੀਆਂ ਇੱਟਾਂ ਨਾਲ ਬਣੀ ਗਈ ਹੈ।
ਇਹ ਤੁਸੀਂ ਚੈੱਕ ਕਰ ਸਕਦੇ ਹੋ, ਉਹੀ ਇੱਟਾਂ ਨੇ ਜਿਹੜੀਆਂ ਸ਼ਾਹੀ ਇੱਟਾਂ ਮਹਾਰਾਜਾ ਰਣਜੀਤ ਸਿੰਘ ਦੇ ਦੌਰ 'ਚ ਬਣੀਆਂ ਗਈਆਂ ਸਨ ਤੇ ਇਹ ਉਹਨਾਂ ਨਿਸ਼ਾਨੀ ਦੇ ਤੌਰ ਤੇ ਰੱਖਿਆ। ਤੇ ਬਾਕੀ ਸਾਰੀ ਜਿਹੜੀ ਬਿਲਡਿੰਗ ਹੈ ਤੁਸੀਂ ਦੇਖ ਸਕਦੇ ਹੋ, ਬਾਅਦ 'ਚ ਰੈਨੋਵੇਟ ਕੀਤੀ ਗਈ ਹੈ। ਤੇ ਇਹ ਜੀ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ। ਤੇ
ਬਾਕੀ ਇੱਥੇ ਮੇਨ ਸਥਾਨ ਹੈ, ਪ੍ਰਕਾਸ਼ ਹੁੰਦਾ ਹੈ ਤੇ ਸ਼ੋਰ ਨਹੀਂ ਕਰ ਸਕਦੇ। ਤੁਹਾਨੂੰ ਬਾਕੀ ਬਾਹਰ ਚੱਲ ਕੇ ਇਤਿਹਾਸ ਦੱਸਦੇ ਹਾਂ। ਇਸ ਪਵਿੱਤਰ ਜਗ੍ਹਾ ਤੇ guru ram das ji ਦਾ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ 'ਚ ਇਸ ਸਥਾਨ, ਪਵਿੱਤਰ ਸਥਾਨ ਤੇ guru ram das ji ਦਾ ਪ੍ਰਕਾਸ਼ ਹੋਇਆ ਸੀ। ਤੇ guru ram das ji ਦੇ ਪਿਤਾ ਜੀ ਦਾ ਨਾਮ ਹਰੀਦਾਸ ਜੀ ਸੋਢੀ ਸੀ ਤੇ ਮਾਤਾ ਜੀ ਦਾ ਨਾਮ ਦਇਆ ਕੌਰ ਜੀ ਸੀ। ਤੇ guru ram das ji ਨੇ ਆਪਣੇ ਬਚਪਨ ਦੇ ਪਹਿਲੇ ਸੱਤ ਸਾਲ ਇਸ ਪਵਿੱਤਰ ਜਗ੍ਹਾ ਤੇ ਗੁਜ਼ਾਰੇ। ਇਹ ਸਥਾਨ ਚੂਨਾ ਮੰਡੀ lahore ਵਿੱਚ ਹੈ। ਮਹਾਰਾਜਾ ਰਣਜੀਤ ਸਿੰਘ ਦੀ ਮਹਾਰਾਣੀ ਨਕੀਨ ਦੇ ਸੁਪੁੱਤਰ ਮਹਾਰਾਜਾ ਖੜਕ ਸਿੰਘ ਦੀ ਖੁਸ਼ੀ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਸਥਾਪਨਾ ਮਹਾਰਾਣੀ ਨਕੀਨ ਨੇ ਕੀਤੀ ਸੀ। ਨਾਲ ਦੇ ਨਾਲ ਤੁਹਾਨੂੰ ਦੱਸਦੇ ਜਾਈਏ, ਇਸ ਗੁਰਦੁਆਰਾ ਸਾਹਿਬ ਦਾ ਨਕਸ਼ਾ ਸੀ ਹਰਿਮੰਦਰ ਸਾਹਿਬ ਤੋਂ ਲਿਆ ਗਿਆ ਤੇ ਇਹ ਗੁਰਦੁਆਰਾ ਸਾਹਿਬ ਦਾ ਨਕਸ਼ਾ ਬਿਲਕੁਲ ਗੁਰਦੁਆਰਾ ਹਰਿਮੰਦਰ ਸਾਹਿਬ ਤਰ੍ਹਾਂ ਮਿਲਦਾ ਜੁਲਦਾ ਹੈ। ਗੁਰਦੁਆਰਾ ਸਾਹਿਬ ਦੀ ਸੰਭਾਲ ਉੱਨੀ ਸੌ ਸਤਾਈ ਤੋਂ ਉੱਨੀ ਸੌ ਸੰਤਾਲੀ ਤੱਕ ਸ਼੍ਰੋਮਣੀ ਕਮੇਟੀ ਕੋਲ ਰਹੀ ਤੇ ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਦੀ ਸੰਭਾਲ ਔਕਾਫ ਕੋਲ ਚਲੇ ਗਈ ਸੀ, ਲੇਕਿਨ ਹੁਣ ਇਸ ਵਕਤ ਇਸ ਗੁਰਦੁਆਰਾ ਸਾਹਿਬ ਦੀ ਸੰਭਾਲ P S G P C ਕੋਲ ਹੈ, ਤਾਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ। ਭਾਗਾਂ ਵਾਲੇ ਆ ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਆ, ਇਸ ਪਵਿੱਤਰ ਸਥਾਨ ਦੇ। ਤੇ ਬਾਕੀ ਜਿਹੜੇ ਸੰਗਤਾਂ ਇਸ ਜਗ੍ਹਾ ਤੇ ਨਹੀਂ ਆ ਰਹੀਆਂ ਜਾਂ ਨਹੀਂ ਆ ਸਕਦੀਆਂ, ਉਹਨਾਂ ਨੂੰ ਵੀ ਅਸ- ਅਸੀਂ ਅਰਦਾਸ ਕਰਦੇ ਹਾਂ ਕਿ ਉਹ ਇਸ ਸਥਾਨ ਤੇ ਆ ਕੇ ਦਰਸ਼ਨ ਕਰਨ। ਤੇ ਉਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਦੇ ਤਕਰੀਬਨ ਤੇਰਾਂ ਤੋਂ ਚੌਦਾਂ ਦੁਕਾਨਾਂ ਹੈਗੀਆਂ ਨੇ ਜੇ- ਜਿਹੜੀਆਂ ਗੁਰਦੁਆਰਾ ਸਾਹਿਬ ਦੇ ਨਾਮ ਹੈ। ਤੇ ਬਲਰਾਜ, ਤੁਹਾਨੂੰ ਇਸ ਸਾਈਡ ਦਿਖਾਇਆ ਜਾਏ ਤੇ ਆ ਪੂਰੀ ਇੱਕ ਕੱਪੜਿਆਂ ਦੀ ਮਾਰਕੀਟ ਹੈ। ਇਸ ਮਾਰਕੀਟ ਨੂੰ ਤੁਹਾਨੂੰ ਅਸੀਂ ਪਹਿਲੇ ਵੀ ਆਖਿਆ ਸੀ, ਇਸ ਮਾਰਕੀਟ ਨੂੰ ਆਜ਼ਮ ਮਾਰਕੀਟ ਆਖਿਆ ਜਾਂਦਾ ਹੈ।
ਇਹ ਜੀ ਥੱਲੇ ਪੂਰੀ ਮਾਰਕੀਟ ਹੈਗੀ ਹੈ। ਆ ਤੁਸੀਂ ਦੇਖ ਸਕਦੇ ਆ, ਤੋੜ ਤੱਕ ਸਾਰੀ ਆਜ਼ਮ ਮਾਰਕੀਟ ਹੈ, ਕੱਪੜਿਆਂ ਦੀ ਦੁਕਾਨ।
ਤੇ ਨਾਲ ਦੇ ਨਾਲ ਹੀ ਤੁਹਾਨੂੰ ਦੱਸਦੇ ਜਾਈਏ ਕਿ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇਹ ਗਰੀਬ ਘਰਾਣੇ ਦੇ ਵਿੱਚੋਂ ਤਾਲੁਕ ਰੱਖਦੇ ਸੀ। ਬਚਪਨ ਦੇ ਵਿੱਚ ਉਹਨਾਂ ਘੁਗਣੀਆਂ ਵੇਚ ਕੇ ਆਪਣਾ ਇਹੀ ਗਲੀਆਂ ਦੇ ਵਿੱਚ, ਉਹਨਾਂ ਮੰਡੀ ਦੀਆਂ ਗਲੀਆਂ ਦੇ ਵਿੱਚ ਘੁਗਣੀਆਂ ਵੇਚ ਕੇ ਆਪਣਾ ਗੁਜ਼ਾਰਾ ਕੀਤਾ। ਇਹ ਕੰਮ ਛੋਟਾ ਜ਼ਰੂਰ ਸੀ, ਮਗਰ ਇੱਜ਼ਤ, ਇਮਾਨਦਾਰੀ ਤੇ ਮਿਹਨਤ ਵਾਲਾ ਕੰਮ ਸੀ। ਤੇ ਗੁਰੂ ਸਾਹਿਬ ਦੀ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਮਿਹਨਤ ਕਰਕੇ ਕਮਾਈ ਹੋਈ ਰੋਟੀ ਸਭ ਤੋਂ ਵੱਡੀ ਚੀਜ਼ ਹੈ। ਕਿ ਗੁਰੂ ਮਹਾਰਾਜ ਦੀ ਗਰੀਬੀ ਕਰਕੇ ਉਹਨਾਂ ਨੂੰ ਕੋਈ ਆਪਣੀ ਧੀ ਦਾ ਰਿਸ਼ਤਾ ਦੇਣ ਲਈ ਹਾ ਰਾਜ਼ੀ ਨਹੀਂ ਸੀ ਹੁੰਦਾ ਹੈ, ਕਿਉਂਕਿ ਉਸ ਟਾਈਮ ਲੋਕ ਧਨ ਦੌਲਤ ਤੇ ਸਟੇਟਸ ਵੇਖ ਕੇ ਰਿਸ਼ਤੇ ਕਰਦੇ ਸਨ। ਲੇਕਿਨ ਗੁਰੂ ਸਾਹਿਬ ਦੀ ਭਗਤੀ, ਨਿਮਰਤਾ ਤੇ ਸੇਵਾ ਵੇਖ ਕੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੀ ਧੀ ਬੀਬੀ ਭਾਨੀ ਜੀ ਦਾ ਰਿਸ਼ਤਾ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨਾਲ ਕੀਤਾ ਤੇ ਇਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਿੱਖ ਪੰਥ ਦੇ ਚੌਥੇ ਗੁਰੂ ਬਣੇ ਤੇ ਉਹਨਾਂ ਸ੍ਰੀ ਅੰਮ੍ਰਿਤਸਰ ਸਾਹਿਬ ਹਰਮੰਦਰ ਸਾਹਿਬ ਦੀ ਸਥਾਪਨਾ ਵੀ ਕੀਤੀ। ਤੇ ਉਹੀ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜਿਨ੍ਹਾਂ ਨੂੰ ਕੋਈ ਆਪਣੀ ਧੀ ਦਾ ਰਿਸ਼ਤਾ ਦੇਣ ਲਈ ਰਾਜ਼ੀ ਨਹੀਂ ਸੀ ਹੁੰਦਾ, ਉਹਨਾਂ ਦੀ ਹੀ ਬਾਣੀ ਦੀਆਂ ਚਾਰ ਲਾਵਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀਆਂ ਹੋਈਆਂ ਨੇ ਤੇ ਉਹੀ ਚਾਰ ਲਾਵਾਂ ਪੜ੍ਹ ਕੇ ਅਸੀਂ ਆਪਣਾ ਆਨੰਦ ਕਾਰਜ ਕਰਦੇ ਹਾਂ। ਤੇ ਇਹ ਸਭ ਰੱਬ ਦੀ ਰਚਨਾ ਦੀ ਬਹੁਤ ਵੱਡੀ ਮਿਸਾਲ ਹੈ।
ਬਾਕੀ ਸਾਡੇ ਕੋਲ ਇਤਿਹਾਸ ਦੱਸਦਿਆਂ ਹੋਇਆਂ ਕੋਈ ਗਲਤੀਆਂ ਕੁਤਾਹੀਆਂ ਹੋ ਗਈਆਂ ਹੋਣ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ।
ਕਿ ਇਹੋ ਜਿਹੀਆਂ ਇਤਿਹਾਸਿਕ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਤੇ ਉਸ ਵਕਤ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰੱਬ ਰਾਖਾ।
ਫਤਿਹ, ਰੱਬ ਰਾਖਾ।
ਪੈਂਦੀ ਆ ਫਿਰ ਤੱਕ ਚੈਂਪੀਅਨ। ਚੰਗਾ ਫਿਰ ਅਗਲੀ ਵਾਰੀ।